ਸਿੱਧੂਪੁਰ ਸਾਹਿਬ, ਅੱਜ ਸਾਰਾ ਪੰਜਾਬ ਬੰਦ ਹੈ, ਲੇਕਿਨ ਤੁਸੀਂ ਦਫ਼ਤਰ ਖੋਲ੍ਹ ਕੇ ਬੈਠੇ ਹੋ, ਕੀ ਕਹਿਣਾ ਚਾਹੋਗੇ? ਅੱਜ ਜਿਹੜੇ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਦੇਖਦੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਗੱਲ ਇਹ ਹੈ, ਗੱਲ ਦਫ਼ਤਰ ਖੋਲ੍ਹਣ ਦੀ ਨਹੀਂ ਹੈ, ਗੱਲ ਲੋਕਾਂ ਦੇ ਜਿਹੜੇ ਕੰਮਕਾਰ ਨੇ, ਨਿੱਜੀ ਜਿਹੜੇ ਲੋਕ ਪਰੇਸ਼ਾਨ ਨੇ, ਉਹਨਾਂ ਦੇ ਕੰਮਾਂ ਕਾਰਾਂ ਨੂੰ ਦੇਖਦੇ ਹੋਏ, ਆਪਣੀ ਡਿਊਟੀ ਨੂੰ ਤਹਿ ਦਿਲੀ ਦੇ ਇਮਾਨਦਾਰੀ ਨਾਲ ਕਰਦੇ ਹੋਏ ਅੱਜ ਉਹ ਉਸ ਕਰਕੇ ਆਏ ਆ। ਰੂਟੀਨ ਦੇ ਵਿੱਚ ਹੈ ਸਾਡਾ ਵਰਕ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਕਿਸਾਨਾਂ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਸਮਰਥਨ, ਸਮਰਥਨ ਕੋਈ ਬੰਦ ਕਰਕੇ ਨਹੀਂ ਹੁੰਦਾ, ਸਮਰਥਨ ਦਿਲੋਂ ਹੋਣਾ ਚਾਹੀਦਾ। ਅਸੀਂ ਕਿਸਾਨਾਂ ਦੇ ਨਾਲ, ਅਸੀਂ ਸ਼ੁਰੂ ਤੋਂ ਹੀ ਕਹਿ ਰਹੇ ਹਾਂ ਇਹ ਗੱਲ, ਕਿਸਾਨਾਂ ਦੇ ਨਾਲ ਆ, ਕੋਈ ਗੱਲ ਨਹੀਂ। ਗੱਲ ਜਿਹੜੇ ਤੁਸੀਂ ਕਹਿੰਦੇ ਹੋ ਵੀ ਬੰਦ ਕਰਕੇ ਜੇਕਰ ਉਹਨਾਂ ਦੇ ਮਸਲੇ ਹੱਲ ਹੁੰਦੇ ਨੇ, ਲਿਆਓ ਤੁਸੀਂ ਮਸਲੇ ਹੱਲ ਕਰੋ, ਆਪਾਂ ਦਫ਼ਤਰ ਬੰਦ ਕਰ ਦਿੰਦੇ ਹਾਂ।
ਕਿਸਾਨ ਪਹਿਲਾਂ ਹੀ ਕਹਿ ਰਹੇ ਨੇ ਕਿ ਭਾਜਪਾ ਵਾਲਾ ਸਾਡੇ ਸਮਰਥਨ ਨਹੀਂ ਸਾਨੂੰ ਦੇ ਰਹੇ, ਕਿ ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਨੇ, ਕਿ ਜਿਹੜੀਆਂ ਉਹਨਾਂ ਦੇ ਜਾਇਜ਼ ਮੰਗਾਂ ਨੇ ਉਹਨਾਂ ਨੂੰ ਹੱਲ ਕਰ ਦੇਣ।
ਨਹੀਂ, ਕਿਸ ਤਰ੍ਹਾਂ ਦਾ ਸਮਰਥਨ ਚਾਹੁੰਦੇ ਨੇ ਕਿਸਾਨ, ਦੱਸੋ? ਦੇਖੋ ਬਾਈ ਜੀ, ਗੱਲ ਸੁਣੋ, ਜਿੰਨੀਆਂ ਮੰਗਾਂ ਕਿਸਾਨਾਂ ਦੀਆਂ ਪੂਰੀਆਂ ਹੋਈਆਂ ਨੇ, ਮੈਂ ਸਮਝਦਾ ਉਨੀਆਂ ਹੋਰ ਕਿਸੇ ਵਰਗ ਦੀਆਂ ਨਹੀਂ ਹੋਈਆਂ। ਕਿਸਾਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਸੀ ਉਹ ਪਹਿਲਾਂ ਵੀ ਮੰਨੀਆਂ ਜਾ ਚੁੱਕੀਆਂ ਔਰ ਮਿਲ ਵੀ ਰਹੀਆਂ ਕਿਸਾਨਾਂ ਨੂੰ। ਕਈ ਫਸਲਾਂ ਤੇ MSP ਮਿਲ ਰਹੀ ਹੈ, ਤੁਹਾਨੂੰ ਪਤਾ ਹੋਣਾ। ਜੇਕਰ ਦੇਖੋ ਇੱਕ ਕਾਨੂੰਨ ਬਣਦਾ ਹੁੰਦਾ ਜੀ, ਜੇਕਰ ਆਪਾਂ ਸਾਰਾ ਕੁਝ ਇੱਕ ਲਖਤ ਮੰਗਦੇ ਹਾਂ ਤਾਂ ਉਹਦੇ ਲਈ ਵੀ ਦੇਖੋ ਸਰਕਾਰਾਂ ਚਿੰਤਤ ਤਾਂ ਹੈਗੀਆਂ ਨੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਸੈਂਟਰ ਗੌਰਮੈਂਟ ਚਾਹੁੰਦੀ ਹੈ ਵੀ ਕਿਸਾਨਾਂ ਦੇ ਜਿਹੜੇ ਮਸਲੇ ਨੇ, ਕੋਈ ਵੀ ਹੈ ਮਸਲਾ ਹੱਲ ਹੋਵੇ। ਤੁਸੀਂ ਸਾਡਾ ਨਾਲ ਵਾਲਾ ਸੂਬਾ ਹਰਿਆਣਾ, ਹਰਿਆਣਾ ਦੇ ਵਿੱਚ ਕਿਸਾਨ ਖੁਸ਼ ਨੇ, ਉੱਥੇ ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਇੱਥੇ ਸਰਕਾਰ ਆਮ ਆਦਮੀ ਪਾਰਟੀ ਦੀ ਹੈ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਤੁਸੀਂ ਕਿਸਾਨਾਂ ਦੇ ਫਿਕਰਮੰਦ ਹੋ ਜੇ ਜ਼ਿਆਦਾ, ਤਾਂ ਤੁਸੀਂ ਕੀ ਕੀਤਾ ਕਿਸਾਨਾਂ ਲਈ, ਦੱਸੋ? ਇੱਕ ਕੁਝ ਦੱਸੋ ਵੀ ਕਿਸਾਨਾਂ ਲਈ ਅਸੀਂ ਵੱਖਰਾ ਕਰਤਾ, ਵੀ ਅਸੀਂ ਕਿਸਾਨਾਂ ਲਈ ਇਹ ਕਰਿਆ, ਕੋਈ ਹੈ ਇੱਕ ਉਹਨਾਂ ਕੋਲ ਕੋਈ ਕਾਰਨ?
ਨਹੀਂ, ਤੁਸੀਂ ਦਫ਼ਤਰ ਖੋਲ੍ਹ ਕੇ ਬੈਠੇ, ਸੜਕਾਂ ਦੇ ਨਾਲ ਜਿਵੇਂ ਸਾਰੀ ਦੁਕਾਨਾਂ ਬੰਦ ਨੇ।
ਹੱਦ ਹੋ ਗਈ ਯਾਰ, ਕਹਿੰਦੇ ਦਫ਼ਤਰ ਖੋਲ੍ਹ ਕੇ, ਇਹ ਕੋਈ ਇਹਦਾ ਮੈਂ ਸਮਝਦਾ ਸਵਾਲ ਤਾਂ ਹੈ ਨਹੀਂ। ਇਹ ਦਫ਼ਤਰ ਖੋਲ੍ਹਣ ਦਾ ਮਤਲਬ ਲੋਕਾਂ ਦੇ ਕੰਮ ਕਰਨੇ ਹੁੰਦੇ ਨੇ, ਲੋਕ ਕੰਮ ਕਰਾਉਣ ਆਉਂਦੇ ਨੇ ਬਾਈ ਜੀ। ਕੋਈ ਕਿਤੇ ਕਿਸੇ ਨੂੰ ਕੀ ਐਮਰਜੈਂਸੀ ਹੈ, ਕਿਸੇ ਨੂੰ ਕੋਈ ਐਮਰਜੈਂਸੀ ਹੈ, ਅਸੀਂ ਤਾਂ ਲੋਕਾਂ ਦੀ ਸੇਵਾ ਲਈ ਬੈਠੇ ਹਾਂ। ਅਸੀਂ ਕਿਹੜਾ
ਕਿਸਾਨਾਂ ਦੇ ਕੰਮ ਕੰਮ ਨਹੀਂ ਹੈਗੇ ਜੀ?
ਨਹੀਂ, ਉਹ ਕਿਸਾਨਾਂ ਦੇ ਕੰਮ ਨੇ, ਉਹ ਦੇਖੋ ਬਾਰਡਰ ਤੇ ਧਰਨਾ ਲੱਗਿਆ ਹੋਇਆ, ਉਹ ਕਿਸਾਨ ਆਪਣੇ ਹੱਕਾਂ ਲਈ ਬੈਠੇ ਨੇ, ਕਿਸਾਨ ਹੱਕਾਂ ਲਈ ਆਪਣੇ ਬਾਈ ਜੀ ਬੈਠੇ ਨੇ ਉੱਥੇ।
ਨਹੀਂ, ਉਹਨਾਂ ਦਾ ਮਸਲਾ ਹੱਲ ਕਿਉਂ ਨਹੀਂ ਕਰਵਾ ਕੇ ਦੇ ਰਹੀ?
ਕਿਸਾਨਾਂ ਦੀ ਗੱਲ ਕਰ ਰਹੀ ਹੈ ਸਰਕਾਰ, ਸਰਕਾਰ ਗੱਲ ਕਰ ਰਹੀ ਹੈ। ਇੱਥੇ ਜਿਹੜੇ ਮੈਨੂੰ ਦੱਸੋ, ਜਿਹੜੇ ਲੀਡਰ ਉੱਥੇ ਸੈਲਫੀਆਂ ਲੈਣ ਜਾਂਦੇ ਨੇ, ਫੋਟੋਆਂ ਖਿਚਾਉਣ ਜਾਂਦੇ ਨੇ ਡੱਲੇਵਾਲ ਸਾਹਿਬ ਨਾਲ, ਕੀ ਗੱਲ ਉਸ ਮਸਲਾ ਨਹੀਂ ਹੱਲ ਕਰਵਾ ਸਕਦੇ? ਸਾਰੇ ਲੀਡਰ ਜਾਂਦੇ ਨੇ, ਆ ਝਾੜੂ ਵਾਲੇ ਪਾਰਟੀ ਵਾਲੇ ਵੀ ਗਏ ਨੇ, ਉਹਨਾਂ ਦੀ ਸਰਕਾਰ ਹੈ, ਉਹ ਡਰਾਮੇਬਾਜ਼ੀ ਕਰਨ ਗਏ ਨੇ, ਫੋਟੋ ਖਿਚਾ ਕੇ ਆ ਜਾਂਦੇ ਨੇ ਤੇ ਫੇਸਬੁੱਕ ਤੇ ਪਾ ਦਿੰਦੇ ਨੇ। ਕੀ ਗੱਲ ਬਾਈ ਜੀ, ਉਹ ਸੈਂਟਰ ਨਾਲ ਗੱਲ ਨਹੀਂ ਕਰ ਸਕਦੇ? ਜਦ ਤੱਕ ਤੁਸੀਂ ਜੱਫੀਆਂ ਪਾਉਂਦੇ ਹੋ ਸਾਡੇ ਸੈਂਟਰ ਦੇ ਮਿਨਿਸਟਰਾਂ ਨੂੰ, ਆਪਣੇ ਤੁਸੀਂ ਅਮਿਤ ਸ਼ਾਹ ਨੂੰ ਜੱਫੀਆਂ ਪਾਉਂਦੇ ਹੋ, ਹੈਂ ਜੀ, ਅੱਜ ਤੁਸੀਂ ਗੱਲ ਕਰਦੇ ਹੋ ਵੀ ਸਾਡੀ ਕੋਈ ਸੁਣਦਾ ਨਹੀਂ। ਇਹ ਝੂਠੀਆਂ ਫਰੇਬ ਵਾਲੀਆਂ ਗੱਲਾਂ ਨੇ। ਸੈਂਟਰ ਗੌਰਮੈਂਟ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸੈਂਟਰ ਗੌਰਮੈਂਟ, ਭਾਰਤ ਸਰਕਾਰ, ਮੋਦੀ ਜੀ ਚਿੰਤਤ ਨੇ ਔਰ ਗੱਲ ਕਰਨ ਨੂੰ ਅਸੀਂ ਤਿਆਰ ਬੈਠੇ ਹਾਂ, ਕੋਈ ਗੱਲ ਨਹੀਂ। ਤੁਹਾਡੇ ਸਾਹਮਣੇ ਸੁਪਰੀਮ ਕੋਰਟ ਦੇ ਵਾਰ-ਵਾਰ ਇਹ ਆ ਰਹੇ ਨੇ ਕਿ ਪੰਜਾਬ ਸਰਕਾਰ ਨੂੰ ਉਹਨਾਂ ਨੇ ਝਾੜ ਪਾਈ ਹੈ ਲਗਾਤਾਰ ਵੀ ਤੁਸੀਂ ਇਹ ਛੋਟੀ ਜਿਹੀ ਗੱਲ ਨਹੀਂ ਹੱਲ ਕਰਵਾ ਸਕਦੇ।
ਪੰਜਾਬ ਸਰਕਾਰ ਸਟੈਪ ਚੱਕੇ ਨਾ, ਉੱਥੇ ਸੈਲਫੀਆਂ ਲੈਣ ਨਾਲ ਕੁਝ ਨਹੀਂ ਬਣਨਾ। ਗੱਲ ਕੰਮ ਦੀ ਹੈ, ਕੰਮ ਕਰਨ ਦੀ ਗੱਲ ਹੈ, ਉਹਨਾਂ ਦੇ ਮਸਲੇ ਹੱਲ ਕਰਾਉਣ ਦੀ। ਜੇਕਰ ਕੋਈ ਸਾਡੀ ਜ਼ਰੂਰਤ ਹੈ ਭਾਰਤੀ ਜਨਤਾ ਪਾਰਟੀ ਦੀ, ਉੱਥੇ ਭਾਰਤੀ ਜਨਤਾ ਪਾਰਟੀ ਖੜੀ ਹੈ। ਸਾਡੇ ਕੇਂਦਰ ਦੇ ਜਿਹੜੇ ਰਾਜ ਮੰਤਰੀ ਨੇ ਪੰਜਾਬ ਦੇ ਰਵਨੀਤ ਸਿੰਘ ਬਿੱਟੂ ਜੀ, ਸਰਦਾਰ ਰਵਨੀਤ ਸਿੰਘ ਬਿੱਟੂ ਜੀ, ਉਹਨਾਂ ਨੇ ਵੀ ਕਿਹਾ ਵੀ ਜੇ ਮੇਰੀ ਭਾਈ ਲੋੜ ਹੈ, ਤੁਸੀਂ ਮੈਨੂੰ ਨਾਲ ਲੈ ਕੇ ਚੱਲੋ, ਤੁਹਾਡੇ ਮਸਲੇ ਹੱਲ ਕਰਾਵਾਂਗੇ, ਕੋਈ ਗੱਲ ਨਹੀਂ।